ਗੱਲ ਇਹ ਮੈਂ ਉਹਨਾਂ ਨੂੰ ਜਵਾਬ ਦੇਣਾ ਚਾਹੁੰਦਾ ਜਿਹੜੇ ਬੰਦੇ ਨੈਗੇਟਿਵਿਟੀ ਫੈਲਾਉਂਦੇ ਆ। ਦੂਜੀ ਗੱਲ, ਆਪਾਂ ਸਾਰਾ ਪੈਸਾ ਹੀ ਸੋਚੀ ਜਾਣਾ ਜੀ, ਠੀਕ ਹੈ, ਕਿਉਂਕਿ ਗ੍ਰੀਨ ਐਨਰਜੀ ਫਿਰ ਫਾਇਦਾ ਕਾਹਦੇ 'ਚ ਹੈ? ਕੋਲਾ ਬਾਲਣ 'ਚ ਫਾਇਦਾ ਆਪਣਾ। ਨੈਗੇਟਿਵਿਟੀ ਫੈਲਾਉਣ ਵਾਲੇ ਬੰਦਿਆਂ ਨੂੰ ਮੈਂ ਕਹਿਣਾ, ਮੇਰੇ ਨਾਲ ਜਿੱਥੇ ਮਰਜ਼ੀ ਡਿਬੇਟ ਰੱਖ ਲਓ। ਜਿਹੜੇ ਬੰਦੇ ਕਹਿੰਦੇ ਆ ਫਾਇਦਾ ਨਹੀਂ ਆ, ਮੈਂ ਸੱਤ ਕਿਲੋ ਵਾਟ ਦਾ ਲਾਇਆ ਹੋਇਆ ਜੀ, ਮੇਰੇ ਨਾਲ ਬਹਿ ਕੇ ਡਿਸਕਸ਼ਨ ਕਰ ਲੈਣ, ਮੈਂ ਉਹਦੇ ਫਾਇਦੇ ਵੀ ਦੱਸ ਦੂੰਗਾ। ਜੇ ਇੱਕ ਥਾਂ ਤੇ ਲੱਗਦਾ ਹੈ, ਧੁੱਪ ਆਪਣੇ ਬਹੁਤ ਨਿਕਲਦੀ ਹੈ ਔਰ ਸਭ ਤੋਂ ਵੱਧ ਕਾਮਯਾਬ ਇਹ ਇੰਡੀਆ ਦੇ ਵਿੱਚ ਹੈ। ਅਸੀਂ ਮੈਗਾਵਾਟ ਪ੍ਰੋਜੈਕਟ ਕਰ ਰਹੇ ਹਾਂ। ਤੁਹਾਡੇ ਵੀਡੀਓ ਵੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਵੀਰੋ, ਮੈਂ ਜਿੰਨੀਆਂ ਵੀ ਵੀਡੀਓਜ਼ ਬਣਾਉਣਾ, ਮੇਰਾ ਮਕਸਦ ਸਿਰਫ ਇਹੀ ਹੁੰਦਾ ਵੀ ਆਪਾਂ ਵਾਤਾਵਰਨ ਨਾਲ ਜੁੜੀਏ, ਗ੍ਰੀਨ ਐਨਰਜੀ ਨਾਲ ਜੁੜੀਏ, ਇਹ ਆਪਣਾ ਭਵਿੱਖ ਆ। ਆਪਾਂ ਅਸੀਂ ਤੁਸੀਂ ਵੀ ਉਨਾ ਹੀ ਯੋਗਦਾਨ ਪਾ ਰਹੇ ਹੋ ਜਿਹੜਾ ਮੇਰੀਆਂ ਵੀਡੀਓਜ਼ ਹਮੇਸ਼ਾ ਲੋਕਾਂ 'ਤੇ ਪਹੁੰਚਾਉਂਦੇ ਹੋ, ਅਤੇ ਮੈਂ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਚੰਗੀਆਂ ਗੱਲਾਂ ਨੂੰ ਹਮੇਸ਼ਾ ਅਪਣਾਉਣ ਦੀ ਕੋਸ਼ਿਸ਼ ਕਰੋ। ਔਰ ਮੈਂ ਜਿੰਨੀਆਂ ਗੱਲਾਂ ਕਰਦਾ, ਜਿੰਨੇ ਬੂਟੇ ਜੋ ਵੀ ਦਿਖਾਉਣਾ, ਉਹ ਸਾਰੇ ਮੇਰੇ ਆਪ ਦੇ ਕੀਤੇ ਹੋਏ ਕੰਮ ਆ, ਮੈਂ ਕਿਤੇ ਜਾ ਕੇ ਨਹੀਂ ਦੱਸਦਾ। ਹੁਣ ਵੀ ਤੁਸੀਂ ਵੇਖੀ ਜਾਂਦੇ ਸੋਲਰ ਲੱਗਿਆ ਹੋਇਆ। ਅੱਛਾ, ਤੁਹਾਡਾ ਸਵਾਲ ਹੈ ਜਿਹੜਾ ਸੋਲਰ ਗ੍ਰੀਨ ਐਨਰਜੀ ਦੀ ਜਿਹੜੀ ਨੈਗੇਟਿਵਿਟੀ ਬਾਰੇ ਹੈ, ਇਹ ਬਿਲਕੁਲ ਫਾਇਦੇ ਦਾ ਸੌਦਾ ਹੈ। ਪਹਿਲਾਂ ਤੁਸੀਂ ਟਿਊਬਵੈੱਲ ਵੇਖੋ, ਠੀਕ ਹੈ ਜੀ, ਉੱਥੇ ਬਿਜਲੀ ਆਪਣੀ ਜਿਹੜੀ ਮਤਲਬ ਕਈ ਥਾਂ 'ਤੇ ਹੈ ਨਹੀਂ ਕਿ ਜਨਰੇਟਰ ਚੱਲਦਾ ਸੀ, ਡੀਜ਼ਲ ਬਲਦਾ ਸੀ, ਪੋਲਿਊਸ਼ਨ ਹੁੰਦਾ ਸੀ। ਪੈਸੇ ਵੀ ਬਚਦੇ ਆ, ਕੰਮ ਵੀ ਸੌਖਾ ਹੈ, ਦਿਨ ਚੜ੍ਹਦੇ ਨਾਲ ਬਟਨ ਨੱਪਿਆ, ਕੋਈ ਰਾਤ ਨੂੰ ਬੰਦੇ ਨੂੰ ਪ੍ਰੋਬਲਮ ਨਹੀਂ ਆਉਂਦੀ। ਇਹ ਪੂਰੀਆਂ ਕਾਮਯਾਬ ਮੋਟਰ ਹੈ। ਦੂਜਾ ਆ ਜਾਓ ਆਪਾਂ ਘਰ ਦੇ ਵਿੱਚ। ਮੈਂ ਇੱਕ ਵੀਡੀਓ ਪਾਈ ਸੀ ਛੋਟੀ ਜਿਹੀ ਵੀ ਮੇਰਾ ਬੈਟਰੀਆਂ ਨਾਲ ਲਾ ਕੇ ਮੈਂ ਇਹਨੂੰ ਹਾਈਬ੍ਰਿਡ ਕੀਤਾ ਹੋਇਆ, ਔਨ ਗ੍ਰਿਡ ਨੂੰ ਅਤੇ ਥੱਲੇ ਆਫ ਗ੍ਰਿਡ ਲਾ ਕੇ ਅਤੇ ਉਹਨਾਂ ਨੂੰ ਹਾਈਬ੍ਰਿਡ ਕੀਤਾ ਹੋਇਆ ਦੋ ਹਜ਼ਾਰ ਉੱਨੀ ਤੋਂ। ਸਾਡੇ ਕਣਕ ਸਵਾਰਨ ਵਾਲੇ ਬੰਦੇ ਆ ਗਏ ਅਤੇ ਇੱਥੇ ਕਣਕ ਘਰੇ ਹੀ ਤੋਲੀ ਆ ਅਸੀਂ, ਤਾਂ ਉਦੋਂ ਆਪਣੀ ਲਾਈਟ ਬੰਦ ਹੁੰਦੀ ਹੈ ਗਰਮੀਆਂ ਦੇ ਆ ਜਦੋਂ ਆਪਣੇ ਕਣਕ ਵੱਢਦੇ ਹਾਂ ਆਪਾਂ, ਤਾਂ ਉਹ ਉਹ ਜਿਹੜਾ ਸਾਰਾ ਜਿਹੜਾ ਉਹ ਸਵਾਰੀ ਗਈ, ਲਾਈਟ ਹੈ ਨਹੀਂ ਸੀ, ਤਾਂ ਉਹ ਸਾਰਾ ਮੈਂ ਸੋਲਰ ਨਾਲ ਚਲਾਇਆ। ਸੱਤ ਕਿਲੋ ਵਾਟ ਦਾ ਮੇਰੇ ਸੋਲਰ ਲੱਗਿਆ ਹੋਇਆ, ਦੋ ਹਜ਼ਾਰ ਉੱਨੀ ਦਾ ਲੱਗਿਆ, ਪਹਿਲਾਂ ਤਿੰਨ ਸੀ, ਫਿਰ ਉਹਨੂੰ ਅਸੀਂ ਐਕਸਟੈਂਡ ਕਰ ਲਿਆ ਸੀਗਾ। ਤਾਂ ਤੁਸੀਂ ਇਹ ਵੇਖੋ ਵੀ ਮੇਰਾ ਕਦੋਂ ਮੈਂ ਉਹ ਸਾਰੀ ਕਣਕ ਹੈ ਜਿਹੜੀ ਉਹ ਬੈਟਰੀਆਂ ਨਾਲ ਡਾਇਰੈਕਟ ਇਹ ਚਲਾ ਕੇ ਸੋਲਰ ਦਿਨੇ ਦਿਨੇ ਅਸੀਂ ਸਾਰੀ ਕਣਕ ਪੱਖਾ ਜਿਹੜਾ ਚੱਲਿਆ ਉਹ ਉਹਦੇ ਨਾਲ ਸਵਾਰਿਆ, ਦੋ ਦੀ ਮੋਟਰ ਹੁੰਦੀ ਹੈ, ਤਾਂ ਸਾਡਾ ਪੰਜਾਹ ਸੱਠ ਲੀਟਰ ਡੀਜ਼ਲ ਤਾਂ ਬਚੇ ਹੀ ਬਚਿਆ। ਤਾਂ ਤੁਸੀਂ ਪੋਲੂਸ਼ਨ ਦੇ ਜਦੋਂ ਮੈਂ ਡਾਟੇ ਕੱਢੇ ਤਾਂ ਉਹ ਇੱਕ ਸੌ ਤੇ ਇਕੱਤੀ ਕਿਲੋ ਕਾਰਬਨ ਡਾਈਆਕਸਾਈਡ ਦਾ ਜਿਹੜਾ ਅਸੀਂ ਵਿਸਰਜਨ ਸੀ ਉਹ ਵੀ ਰੋਕਿਆ। ਇਹ ਹੈ ਵੱਡੀ ਚੇਂਜ, ਠੀਕ ਹੈ ਜੀ, ਇਹ ਹੈ ਚੇਂਜ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹ ਕੰਮ ਤਕਰੀਬਨ ਇਹ ਚੌਦਾਂ ਸੌ ਯੂਨਿਟ ਸਾਲ ਦੇ ਇੱਕ ਕਿਲੋਵਾਟ ਬਣਾਉਂਦਾ। ਜੇ ਕਿਸੇ ਬੰਦੇ ਨੂੰ ਦਸ ਰੁਪਈਏ ਲਾਈਟ ਪੈ ਰਹੀ ਆ ਤਾਂ ਤੁਸੀਂ ਇਹ ਮੰਨ ਕੇ ਚੱਲੋ ਵੀ ਉਹਦਾ ਸਾਢੇ ਚੌਦਾਂ ਹਜ਼ਾਰ ਦਾ ਫਾਇਦਾ ਹੋ ਗਿਆ। ਹੁਣ ਰਹੀ ਗੱਲ, ਇਹ ਹਰੇਕ ਥਾਂ 'ਤੇ ਲੱਗਦਾ, ਧੁੱਪ ਆਪਣੇ ਬਹੁਤ ਨਿਕਲਦੀ ਹੈ ਔਰ ਸਭ ਤੋਂ ਵੱਧ ਕਾਮਯਾਬ ਇਹ ਇੰਡੀਆ ਦੇ ਵਿੱਚ ਹੈ। ਅਸੀਂ ਮੈਗਾਵਾਟ ਪ੍ਰੋਜੈਕਟ ਕਰ ਰਹੇ ਹਾਂ, ਤਿੰਨ ਤਿੰਨ ਰੁਪਈਏ ਬਿਜਲੀ ਉੱਥੇ ਲੋਕ ਲਾ ਕੇ ਅਤੇ ਵੇਚ ਰਹੇ ਆ। ਅਸੀਂ ਪੀ ਪੀ ਏ ਵੀ ਕਰਦੇ ਹਾਂ, ਆਪ ਦਾ ਵੀ ਲਾਉਂਦੇ ਹਾਂ ਅਤੇ ਲੋਕਾਂ ਨੂੰ ਲਾ ਕੇ ਵੀ ਦਿੰਦੇ ਹਾਂ, ਉਹ ਵੀ ਸਾਡਾ ਮਤਲਬ ਈ ਪੀ ਸੀ ਦਾ ਕੰਮ ਵੀ ਕਰਦੇ ਆ। ਤਾਂ ਤੁਸੀਂ ਇਹ ਵੇਖੋ ਵੀ ਤਿੰਨ ਰੁਪਈਏ ਬਿਜਲੀ ਵੇਚ ਕੇ ਤਾਂ ਲੋਕਾਂ ਨੂੰ ਫਾਇਦਾ ਹੈ, ਥੱਲੇ ਲਾਉਣ ਦੇ ਵਿੱਚ ਤਿੰਨ ਗੁਣਾ ਚਾਰ ਗੁਣਾ ਵੱਧ ਸਟਰਕਚਰ ਲੱਗਦਾ, ਜ਼ਮੀਨ ਦਾ ਠੇਕਾ ਦੇਣਾ ਪੈਂਦਾ, ਬੰਦੇ ਰੱਖਣੇ ਪੈਂਦੇ ਆ, ਠੀਕ ਹੈ, ਤਾਰਬੰਦੀ ਦਾ ਖਰਚਾ ਹੁੰਦਾ, ਠੀਕ ਹੈ, ਉਹਨੂੰ ਰੈਗੂਲਰ ਚਲਾਉਣਾ ਕਿੰਨਾ ਵਿਆਜ ਪੈਂਦਾ, ਤਾਂ ਉਹਦਾ ਫਾਇਦਾ ਲੈ ਰਹੇ ਆ ਤਿੰਨ ਰੁਪਈਏ ਯੂਨਿਟ ਵੇਚ ਕੇ ਤਾਂ, ਅਤੇ ਆਪਾਂ ਜਿਹਦੀ ਸੱਤ ਅੱਠ ਰੁਪਈਏ ਬਿਜਲੀ ਬਚਦੀ ਆ ਅਤੇ ਉਹਨਾਂ ਨੂੰ ਫਾਇਦਾ ਨਹੀਂ ਹੋ ਰਿਹਾ। ਇੱਕ ਗੱਲ ਇਹ ਮੈਂ ਉਹਨਾਂ ਨੂੰ ਜਵਾਬ ਦੇਣਾ ਚਾਹੁੰਦਾ ਜਿਹੜੇ ਬੰਦੇ ਨੈਗੇਟਿਵਿਟੀ ਫੈਲਾਉਂਦੇ ਆ। ਦੂਜੀ ਗੱਲ, ਆਪਾਂ ਸਾਰਾ ਪੈਸਾ ਹੀ ਸੋਚੀ ਜਾਣਾ ਜੀ, ਠੀਕ ਹੈ, ਕਿਉਂਕਿ ਗ੍ਰੀਨ ਐਨਰਜੀ ਫਿਰ ਫਾਇਦਾ ਕਾਹਦੇ 'ਚ ਹੈ? ਕੋਲਾ ਬਾਲਣ 'ਚ ਫਾਇਦਾ ਆਪਣਾ। ਇਹਦਾ ਦੂਜਾ ਬਦਲ ਕੀ ਹੈ? ਕੋਲਾ। ਇਹ ਕੋਲੇ ਦਾ ਬਦਲ ਆ, ਠੀਕ ਹੈ। ਕੋਲਾ ਆਪਾਂ ਬਾਲਦੇ ਆ, ਅੱਠ ਟ੍ਰੇਨਾਂ ਰੋਜ਼ ਪੰਜਾਬ 'ਚ ਆ ਰਹੀਆਂ ਤੇ ਚਾਰ ਟ੍ਰੇਨਾਂ ਜਿਹੜੀਆਂ ਹੈਗੀਆਂ ਉਹ ਸੁਆਹ ਦੀਆਂ ਸਾਡੇ ਜੁੰਮੇ, ਪੰਜਾਹ ਪਰਸੈਂਟ ਸੁਆਹ ਬਚਦੀ ਹੈ, ਨਾ ਉਹਨੂੰ ਖੇਤ 'ਚ ਪਾ ਸਕਦੇ ਆ। ਜੇ ਉਹ ਪਾਣੀ 'ਚ ਰਲਦੀ ਹੈ ਤਾਂ ਸਾਨੂੰ ਕੈਂਸਰ ਦਾ ਕਾਰਨ, ਜੇ ਹਵਾ 'ਚ ਉੱਡ ਕੇ ਰਲਦੀ ਹੈ ਤਾਂ ਸਾਡੀ ਹਵਾ ਪੋਲੂਸ਼ਨ, ਉਹਨੂੰ ਰੱਖਣ ਦੀ ਸਮੱਸਿਆ। ਇਹਨਾਂ ਨੇ ਕਿਹਾ ਇੱਟਾਂ 'ਚ ਪਾਓ, ਉੱਥੇ ਨਹੀਂ ਉਹ ਵਰਤੋਂ ਹੋ ਰਹੀ। ਇਹਨਾਂ ਨੇ ਕਿਹਾ ਸੀਮੈਂਟ 'ਚ ਪਾਓ, ਸੀਮੈਂਟ ਵਾਲੇ ਬਹੁਤ ਥੋੜ੍ਹਾ ਵਰਤ ਰਿਹਾ। ਬਠਿੰਡੇ ਜਾ ਕੇ ਦੇਖ ਲਓ, ਸੁਆਹ ਹੀ ਸੁਆਹ ਪਈ ਹੈ। ਸੌ ਮੈਗਾਵਾਟ ਦਾ ਪ੍ਰੋਜੈਕਟ ਸਰਕਾਰ ਨੇ ਲਾਉਣਾ, ਉੱਥੇ ਕੋਈ ਲਾਉਣ ਨੂੰ ਤਿਆਰ ਨਹੀਂ ਕਿਉਂਕਿ ਥੱਲੇ ਸੁਆਹ ਉਹਦੇ, ਠੀਕ ਹੈ। ਸਾਨੂੰ ਵੀ ਉਹਦੇ 'ਚ ਅਸੀਂ ਦੋ ਵਾਰ ਉੱਥੇ ਵਿਜ਼ਿਟ ਕਰਿਆ ਆ। ਸੋ ਤੁਸੀਂ ਇਕੱਲਾ ਪੈਸਾ ਨਾ ਸੋਚਿਆ ਕਰੋ, ਆਪਾਂ ਗ੍ਰੀਨ ਐਨਰਜੀ ਤੇ ਵੀ ਸ਼ਿਫਟ ਹੋ ਰਹੇ ਹਾਂ, ਆਪਾਂ ਆਪਦਾ ਭਵਿੱਖ ਵੀ ਸੁਰੱਖਿਅਤ ਕਰ ਰਹੇ ਹਾਂ। ਆਪਾਂ ਪੈਸੇ ਬਚਾਉਣ ਦੇ ਨਾਲ ਨਾਲ ਆਪਾਂ ਆਪਦੇ ਦੇਸ਼ ਨੂੰ, ਆਪਾਂ ਆਪਦੇ ਵਾਤਾਵਰਨ ਨੂੰ ਵੀ ਬਚਾ ਰਹੇ ਹਾਂ। ਸੋ ਇਹ ਹੈ ਇਹ ਹੈ ਚੇਂਜ ਵੱਡੀ। ਸੋ ਇਹ ਨੈਗੇਟਿਵਿਟੀ ਫੈਲਾਉਣ ਵਾਲੇ ਬੰਦਿਆਂ ਨੂੰ ਮੈਂ ਕਹਿਣਾ, ਮੇਰੇ ਨਾਲ ਜਿੱਥੇ ਮਰਜ਼ੀ ਡਿਬੇਟ ਰੱਖ ਲਓ। ਜਿਹੜੇ ਬੰਦੇ ਕਹਿੰਦੇ ਆ ਫਾਇਦਾ ਨਹੀਂ ਆ, ਮੈਂ ਸੱਤ ਕਿਲੋ ਵਾਟ ਦਾ ਲਾਇਆ ਹੋਇਆ ਜੀ, ਮੇਰੇ ਨਾਲ ਬਹਿ ਕੇ ਡਿਸਕਸ਼ਨ ਕਰ ਲੈਣ, ਮੈਂ ਉਹਦੇ ਫਾਇਦੇ ਵੀ ਦੱਸ ਦੂੰਗਾ। ਜੇ ਤਿੰਨ ਰੁਪਏ ਬਿਜਲੀ ਵੇਚ ਕੇ ਫਾਇਦਾ ਹੈ, ਵੱਡੀਆਂ ਕੰਪਨੀਆਂ ਸਵਾ ਦੋ ਰੁਪਏ ਬਿਜਲੀ ਵੇਚੀ ਜਾਂਦੀ ਹੈ, ਉਹਨਾਂ ਨੂੰ ਫਾਇਦਾ ਹੈ, ਤੇ ਫਿਰ ਜਿਹਦੀ ਅੱਠ ਦਸ ਰੁਪਏ ਬਚਦੀ ਹੈ, ਇੰਡਸਟਰੀ ਵਾਲਿਆਂ ਦੀ ਦਸ ਰੁਪਏ ਬਿਜਲੀ ਬਚਦੀ ਹੈ, ਕੋਲਡ ਸਟੋਰ ਵਾਲਿਆਂ ਦੀ ਗਿਆਰਾਂ ਬਾਰਾਂ ਰੁਪਏ ਯੂਨਿਟ ਉਹਨਾਂ ਨੂੰ ਪੈਂਦਾ, ਉਹ ਬਚਦੀ ਹੈ। ਠੀਕ ਹੈ ਜੀ। ਹੁਣ ਇੱਕ ਹੋਰ ਉਹਦੇ 'ਚ ਆ ਗਿਆ, ਹੁਣ ਇਹਨਾਂ ਨੇ ਓਪਨ ਅਸੈਸ ਦਾ ਦੇਤਾ ਹੈ। ਜਿਹੜੀ ਵੀ ਵੱਡੀ ਇੰਡਸਟਰੀ ਹੈ, ਜਿਵੇਂ ਓਸਵਾਲ ਵਾਲੇ ਆ ਬਾਂਡੀ ਪਿੰਡ ਛਪੰਜਾ ਮੈਗਾਵਾਟ ਦਾ ਲਾ ਰਹੇ ਆ, ਇਹ ਕਹਿੰਦੇ ਆ ਵੀ ਕਿਸੇ ਵੀ ਗ੍ਰਿਡ ਤੇ ਆਪਦਾ ਪਲਾਂਟ ਲਾਓ, ਇੱਥੋਂ ਬਿਜਲੀ ਇੰਜੈਕਟ ਕਰੋ, ਜਿੱਥੇ ਤੁਹਾਡੀ ਫੈਕਟਰੀ ਆ ਉੱਥੇ ਲੈ ਲਓ। ਫਿਰ ਉਹ ਬੰਦੇ ਜੇ ਬਚ ਬਚਦੀ ਹੈ ਨਹੀਂ ਤਾਂ ਇੰਨਾ ਇੰਨਾ ਪੈਸਾ ਕਿਉਂ ਲਾ ਰਹੇ ਆ ਉਹ ਬੰਦੇ? ਸੋ ਐਵੇਂ ਨੈਗੇਟਿਵਿਟੀ ਫੈਲਾਉਣ ਵਾਲੇ ਬੰਦੇ ਆ, ਇਹਨਾਂ ਤੋਂ ਬਚਣਾ ਚਾਹੀਦਾ। ਗ੍ਰੀਨ ਐਨਰਜੀ ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਚਾਹੇ ਛੋਟਾ ਕੰਮ ਕਰੋ, ਚਾਹੇ ਕੋਈ ਬੂਟਾ ਲਾਓ, ਚਾਹੇ ਕੋਈ ਪਾਣੀ ਵਾਲਾ ਗੀਜ਼ਰ ਲਾਓ ਤੁਸੀਂ ਜਿਹੜਾ ਸੋਲਰ ਵਾਲਾ, ਠੀਕ ਹੈ ਜੀ, ਸੋਲਰ ਟਿਊਬਲਾਈਟਾਂ ਲਾਓ, ਠੀਕ ਹੈ, ਤੁਸੀਂ ਜਿਹੜਾ ਸੋਲਰ ਮੋਟਰਾਂ ਲਾਓ, ਤੁਸੀਂ ਘਰੇ ਆਪਦੇ ਸੋਲਰ ਲਾਓ। ਇਹ ਚੀਜ਼ਾਂ ਜਿਹੜੀਆਂ ਆਪਣੀਆਂ ਆਉਣ ਵਾਲੇ ਭਵਿੱਖ 'ਚ ਆਪਣੇ ਬੱਚਿਆਂ ਨੂੰ ਸੁਰੱਖਿਅਤ ਕਰਨੀਆਂ। ਆਪਾਂ ਬਹੁਤ ਆਪਦਾ ਨੁਕਸਾਨ ਕਰ ਚੁੱਕੇ ਹਾਂ, ਬਹੁਤ ਜ਼ਿਆਦਾ। ਸੋ ਮੇਰੀ ਇਹੀ ਬੇਨਤੀ ਆ ਵੀ ਗ੍ਰੀਨ ਐਨਰਜੀ ਨਾਲ ਜੁੜੋ। ਤੁਹਾਡਾ ਬਹੁਤ ਬਹੁਤ ਧੰਨਵਾਦ।